ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਚੌਥਾ ਦਿਨ ਹੈ ਜਿਹੜਾ ਚੰਡੀਗੜ੍ਹ ਦੇ ਵਿੱਚ ਹੈ ਧਰਨਾ ਚੱਲ ਰਿਹਾ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ, ਤੇ ਨਾਲ ਹੀ ਇੱਥੇ ਸਾਡੇ ਬਹੁਤ ਹੀ ਸੂਝਵਾਨ ਤੇ ਨੇਕ ਸੋਚ ਦੇ ਇਨਸਾਨ, ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਪ੍ਰਗਟ ਸਿੰਘ ਢੀਂਡਸਾ, ਜਿਨ੍ਹਾਂ ਨੇ ਆ ਕੇ ਇੱਥੇ ਸਪੀਚ ਦਿੱਤੀ। ਤੇ ਅੱਜ ਚੌਥਾ ਦਿਨ ਹੈ ਜਿਹੜਾ ਧਰਨਾ ਲਗਾਤਾਰ ਚੱਲ ਰਿਹਾ ਹੈ ਕਿਸਾਨੀ, ਜਵਾਨੀ ਤੇ ਮਜ਼ਦੂਰਾਂ ਦੇ ਹਿੱਤਾਂ ਨੂੰ ਲੈ ਕੇ। ਘਰਾਣੇ ਘਰਾਂ ਦਾ ਜਿਹੜਾ ਸਰਕਾਰ ਹੈ, ਇਹ ਸਾਰਾ ਕੁਛ ਹੈ ਪੰਜਾਬ ਦਾ ਇੱਕ ਤਰਫੋਂ ਵੇਚਣ ਤੇ ਲੱਗੀ ਹੋਈ ਹੈ, ਤੇ ਇਸ ਗੱਲਾਂ ਨੂੰ ਲੈ ਕੇ ਧਰਨਾ ਬਹੁਤ ਵੱਡਾ ਮੁਜ਼ਾਹਰਾ ਜਿਹੜਾ ਉਹ ਚੱਲ ਰਿਹਾ ਹੈ। ਤੇ ਆ ਕੇ ਇੱਥੇ ਸਰਦਾਰ ਪ੍ਰਗਟ ਸਿੰਘ ਢੀਂਡਸਾ ਜੀ ਨੇ ਆਪਣੇ ਜਿਹੜੇ ਉਹ ਵਿਚਾਰ ਨੇ ਸਾਂਝੇ ਕਰੇ, ਤੇ ਗੱਲ ਕੱਲੀ ਕੱਲੀ ਜਿਹੜੀ ਉਹ ਇੱਕ ਸੁਣਨ ਵਾਲੀ ਹੈ, ਤੇ ਹੋਰ ਵੀ ਬਹੁਤ ਬੁਲਾਰਿਆਂ ਨੇ ਗੱਲਬਾਤ ਕੀਤੀ। ਆਓ ਸੁਣਦੇ ਹਾਂ ਸਰਦਾਰ ਪ੍ਰਗਟ ਸਿੰਘ ਢੀਂਡਸਾ।
ਕਿਸਾਨ ਮਜ਼ਦੂਰ ਵਾਤਾਵਰਨ ਪੱਖੀ ਮੋਰਚੇ ਦੇ ਵਿੱਚ ਪਹੁੰਚੇ ਮੇਰੇ ਕਿਸਾਨ ਵੀਰ, ਮਜ਼ਦੂਰ ਵੀਰ ਤੇ ਮੇਰੀਆਂ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਇੱਕ ਸਤੰਬਰ ਨੂੰ ਵੀ ਬਹੁ ਗਿਣਤੀ ਦੇ ਵਿੱਚ ਆਈ। ਇਹ ਗੱਲ ਸਾਨੂੰ ਸਮਝ ਪੈ ਗਈ ਕਿ ਕਿਸਾਨ ਮਜ਼ਦੂਰ ਬੜੇ ਲੰਮੇ ਸਮੇਂ ਤੋਂ ਖੇਤੀ ਦੀਆਂ ਮੰਗਾਂ ਨੂੰ ਲੈ ਕੇ ਲੜ ਰਿਹਾ ਹੈ, ਨਾਲ ਮਜ਼ਦੂਰ ਦੀਆਂ ਲੜਾਈਆਂ ਲੜ ਰਿਹਾ ਹੈ। ਤੁਸੀਂ ਦੇਖਦੇ ਹੋ ਜਿਵੇਂ ਕਾਰਪੋਰੇਟ ਘਰਾਣੇ ਸਾਮਰਾਜ ਦੇ ਹਵਾਲੇ ਸਾਰਾ ਕੁਝ ਮੋਦੀ ਸਰਕਾਰ ਕਰਦੀ ਜਾ ਰਹੀ ਹੈ, ਤੇ ਉਹ ਆਪਾਂ ਤਾਂ ਤੋੜ ਸਕਦੇ ਹਾਂ ਜੇ ਸਾਰੇ ਤਬਕੇ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੰਚ ਤੇ ਲੜੀਏ। ਬੇਸ਼ੱਕ ਮਤਭੇਦ ਨੇ, ਸਾਡੇ ਫੌਜੀਆਂ ਦੀਆਂ ਜਥੇਬੰਦੀਆਂ ਵੀ ਵਿੱਚ ਵੀ ਹੈ ਮਤਭੇਦ, ਪਰ ਉਹ ਲੜਾਈ ਆਪਾਂ ਜਿੱਤ ਨਹੀਂ ਸਕਦੇ। ਜਿੰਨਾ ਕਿ ਮੇਰਾ ਐਕਸਪੀਰੀਅੰਸ ਹੋਇਆ ਹੈ, ਸਾਡੇ ਜਿਹੜੇ ਫੌਜੀ ਵੀਰ ਨੇ ਜਦੋਂ ਨੌਕਰੀ ਕਰਕੇ ਆਉਂਦੇ ਨੇ, ਇਹਨਾਂ ਦੇ ਮੁੜ ਵਸੇਵੇ ਵਾਸਤੇ ਸਰਕਾਰ ਨੇ ਢੁਕਵੇਂ ਪ੍ਰਬੰਧ ਕਰਨੇ ਹੁੰਦੇ ਨੇ ਇਹਨਾਂ ਦੀ ਆਰਥਿਕ ਲੋੜ ਵਾਸਤੇ, ਪਰ ਸਰਕਾਰਾਂ ਆਪਦੇ ਪਰਿਵਾਰਾਂ ਨੂੰ ਪਾਲਣ ਲੱਗੀਆਂ ਹੋਈਆਂ ਨੇ। ਕੈਪਟਨ ਸਰਕਾਰ ਦੀ ਗੱਲ ਕਰ ਲਓ, ਕਾਂਗਰਸ ਦੀ, ਅਕਾਲੀਆਂ ਦੀ, ਚਾਹੇ ਆਮ ਆਦਮੀ ਪਾਰਟੀ ਦੀ, ਚਾਹੇ ਬੀਜੇਪੀ ਦੀ ਗੱਲ ਕਰ ਲਓ, ਫੌਜੀਆਂ ਨੇ ਦੇਸ਼ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਜੇ ਅੱਜ ਗੱਲ ਕਰੀਏ, ਮੋਦੀ ਦੇ ਪਰਿਵਾਰ ਨੇ ਕਦੇ ਚੀਚੀ ਨਹੀਂ ਵਢਾਈ, ਨਾ ਮੁੱਖ ਮੰਤਰੀ ਭਗਵੰਤ ਸਿੰਘ ਦੇ ਪਰਿਵਾਰ ਨੇ। ਇਹ ਉਹ ਲੋਕ ਨੇ ਜਿਹੜੇ ਲਾਲ ਪੱਗਾਂ ਬੰਨ੍ਹ ਕੇ ਆਉਂਦੇ ਨੇ, ਘੰਟਿਆਂ ਬੱਧੀ ਮਿੰਟੋ ਮਿੰਟੀ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦੇ ਨੇ, ਕਿਉਂਕਿ ਇਹ ਲੋਕਾਂ ਵਾਸਤੇ ਆ ਆਰਮੀ, ਇਹ ਲੋਕਾਂ ਦੀਆਂ ਰੱਖਿਆ ਵਾਸਤੇ ਬਣਾਈ ਆ ਆਰਮੀ, ਇਹ ਨਾ ਕਿ ਕਿਸੇ ਦੇ ਪਰਸਨਲ ਕੰਮਾਂ ਵਾਸਤੇ ਹੈ। ਇਹ ਜਿਵੇਂ ਹੁਣ ਆਪਣੇ ਅਹੁਦੇਦਾਰ ਹਾਕਮ ਡੇਢ ਡੇਢ ਸੌ ਬੰਦਾ ਆਪਦੇ ਨਾਲ ਲੈ ਕੇ ਚੱਲਦੇ ਨੇ, ਤੁਸੀਂ ਪੰਜਾਬ ਦੇ ਵਿੱਚ ਦੇਖ ਰਹੇ ਹੋ ਚਿੱਟੇ ਦੇ ਸੌਦਾਗਰ ਸਰੇਆਮ ਘੁੰਮਦੇ ਨੇ, ਉਹਨਾਂ ਨੂੰ ਕੋਈ ਫੜ ਨਹੀਂ ਰਿਹਾ। ਅਸੀਂ ਇਹ ਗੱਲ ਵੀ ਕੈਪਟਨ ਸਰਕਾਰ ਨੂੰ ਕਹੀ ਸੀ, ਮੈਂ ਆਪਦੀ ਚਿੱਠੀ ਕੱਢੀ ਆਪਦੇ ਲੈਟਰ ਪੈਡ ਤੇ ਵੀ ਤਿੰਨ ਮਹੀਨੇ ਸਾਨੂੰ ਦੇ ਕੇ ਦੇਖੋ ਪੰਜਾਬ ਦੀ ਸੁਰੱਖਿਆ, ਅਸੀਂ ਨਸ਼ਾ ਕੀ ਪੁਰਾਣਾ ਮਾਹੌਲ ਪੰਜਾਬ ਨੂੰ ਦੇ ਦਿਆਂਗੇ, ਇੰਨੀ ਅਣਖ ਜੁਰਤ ਦਾ ਹੀ ਰੱਖਦੇ ਆ। ਤੇ ਇਸ ਕਰਕੇ ਸਾਨੂੰ ਕਦੇ ਮੀਟਿੰਗ ਨਹੀਂ ਦਿੱਤੀ, ਨਾ ਕੈਪਟਨ ਸਰਕਾਰ ਨੇ ਨਾ ਭਗਵੰਤ ਸਰਕਾਰ ਨੇ। ਤੇ ਇਸ ਕਰਕੇ ਇਹ ਭਰਾਵੋ ਜਿਹੜੇ ਵੀ ਮਸਲੇ ਨੇ, ਇਹ ਖੇਤੀ ਨਾਲ ਹੀ, ਜੇ ਖੇਤੀ ਆਪਣੀ ਚੰਗੀ ਹੈ, ਗੱਲ ਆ ਜਾਂਦੀ ਆਪਣੀ ਜ਼ਮੀਨ ਦੀ, ਮਾਂ ਭੂਮੀ ਦੀ। ਜੇ ਅਸੀਂ ਚੀਨ ਦੇ ਬਾਰਡਰ ਤੇ ਇੱਕ ਕਦਮ ਅੱਗੇ ਨਹੀਂ ਵਧਣ ਦਿੰਦੇ ਚੀਨੀਆਂ ਨੂੰ, ਤਾਂ ਫਿਰ ਅੱਜ ਸਾਨੂੰ ਪੰਜਾਬ ਦੇ ਵਾਸਤੇ ਲੜਨਾ ਜ਼ਰੂਰੀ ਹੋ ਗਿਆ ਫੌਜੀਆਂ ਨੂੰ। ਇਹ ਮੇਰੇ ਵੀਰਾਂ ਨੂੰ ਮੈਂ ਇਹ ਕਹਿ ਕੇ ਲੈ ਕੇ ਆਉਣਾ ਹੈ, ਇਕੱਲੇ ਨੌਕਰੀ ਪੇਸ਼ੇ ਦੀ ਗੱਲ ਨਹੀਂ, ਅੱਜ ਪੰਜਾਬ ਨੂੰ ਬਚਾਉਣਾ ਹੈ ਆਪਾਂ ਨੇ। ਕਿਸਾਨ ਮਜ਼ਦੂਰ ਪਹਿਲਾਂ ਹੀ ਲੜ ਰਹੇ ਨੇ ਸਭ ਤੋਂ ਪਹਿਲਾਂ। ਸਾਨੂੰ ਇਸ ਗੱਲ ਦੀ ਸਮਝ ਨਹੀਂ ਸੀ ਵੀ ਇਹ ਅਸੀਂ ਕਹਿੰਦੇ ਸੀ ਝੰਡੇ ਚੱਕੀ ਫਿਰਦੇ ਨੇ, ਹੁਣ ਪਤਾ ਲੱਗਿਆ ਵੀ ਪੰਜਾਬ ਕਿੱਧਰ ਨੂੰ ਜਾ ਰਿਹਾ ਹੈ। ਇਹ ਹਾਕਮਾਂ ਦੇ ਜੇ ਆਪਾਂ ਇਹਨਾਂ ਦੀਆਂ ਨਿੱਜੀ ਪ੍ਰਾਪਰਟੀਆਂ ਚੈੱਕ ਕਰੀਏ, ਪੱਚੀ ਪੱਚੀ ਕਿੱਲਿਆਂ ਦੇ ਵਿੱਚ ਬੰਗਲੇ ਬਣਾਏ ਨੇ। ਉਹ ਭਾਈ ਕਿੱਥੋਂ ਆਈ ਆਮਦਨ? ਇਹ ਗੱਲਾਂ ਅਸੀਂ ਪੁੱਛਣ ਵਾਸਤੇ ਆਏ ਹਾਂ। ਸਾਡੇ ਕਿਸਾਨ ਦਾ ਜੇ ਲੱਖ ਰੁਪਏ ਦਾ ਕਰਜ਼ਾ ਹੈ, ਮਜ਼ਦੂਰ ਦਾ ਕਰਜ਼ਾ ਹੈ, ਤਾਂ ਤੁਸੀਂ ਜੇਸੀਬੀ ਘਰ ਢਾਉਣ ਵਾਸਤੇ ਭੇਜ ਦਿੰਦੇ ਹੋ। ਉਦੋਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਵੋਟਾਂ ਟਾਈਮ ਕੀ ਵਾਅਦੇ ਕਰਦੇ ਹੋ, ਤੇ ਹੁਣ ਆ ਕੇ ਤੁਸੀਂ ਗਰੀਬਾਂ ਦੀਆਂ, ਕਿਸਾਨਾਂ ਦੀਆਂ ਜਿਹੜੀ ਦੋ ਵਕਤ ਦੀ ਰੋਟੀ ਆ ਉਹ ਵੀ ਖੋਹਣ ਜਾ ਰਹੇ ਹੋ। ਤੇ ਇਸ ਕਰਕੇ ਮੇਰੀ ਬੇਨਤੀ ਇਹੀ ਆ ਸਾਰਿਆਂ ਨੂੰ, ਆਪਾਂ ਇਕੱਠੇ ਹੋ ਕੇ ਲੜਾਂਗੇ। ਸਾਬਕਾ ਸੈਨਿਕ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਜਦ ਵੀ ਕਿਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਾਕ ਮਾਰੂਗੀ ਤਾਂ ਚਾਅ ਨਾਲ ਬੜੇ ਜੁੱਤੀ ਵੀ ਨਹੀਂ ਪਾਉਂਦੇ, ਅਸੀਂ ਭੱਜ ਕੇ ਆਉਂਦੇ ਆ। ਸੱਤ ਸੌ ਅੱਠ ਸੌ ਦੀ ਗਿਣਤੀ ਮਾਇਨਾ ਕਹਾਉਂਦੀ ਆ ਫੌਜੀਆਂ ਦੀ। ਪਹਿਲੇ ਦਿਨ ਲਿਆਂਦੀ, ਅਸੀਂ ਦੱਸਿਆ ਸਰਕਾਰ ਨੂੰ, ਪੱਤਰਕਾਰ ਸਾਨੂੰ ਜਵਾਬ ਕਰਦੇ ਨੇ ਵੀ ਤੁਹਾਡਾ ਰੋਲ ਨਹੀਂ, ਇਹ ਕਿਸਾਨੀ ਮੰਗਾਂ ਨੇ, ਮਜ਼ਦੂਰ ਦੀਆਂ ਮੰਗਾਂ ਨੇ। ਅਸੀਂ ਗੱਲ ਦਾ ਇਹ ਜਵਾਬ ਦਿੱਤਾ, ਅਸੀਂ ਕਿਸਾਨ ਦੇ ਬੇਟੇ ਆ, ਮਜ਼ਦੂਰ ਦੇ ਬੇਟੇ ਆ। ਅੱਜ ਅਸੀਂ ਬਾਰਡਰ ਸੰਭਾਲੀ ਬੈਠੇ ਆ, ਦੇਸ਼ ਨੂੰ ਸਾਂਭ ਕੇ ਰੱਖਿਆ। ਜੇ ਸਰਕਾਰਾਂ ਸਾਡੇ ਇਹ ਲੋਕਾਂ ਦੇ ਹੱਕਾਂ ਨੂੰ ਡਕਾਰ ਮਾਰਨਗੀਆਂ ਤਾਂ ਅਸੀਂ ਲੜਾਂਗੇ, ਹਿੱਕ ਡਾਹ ਕੇ ਲੜਾਂਗੇ, ਕੁਰਬਾਨੀਆਂ ਦੇਵਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਜ਼ਦੂਰਾਂ, ਕਿਸਾਨਾਂ ਤੇ ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਲੋਕ ਪੱਖੀ ਖੇਤੀ ਨੀਤੀ ਬਣਾ ਕੇ ਰਹਾਂਗੇ।